Italy ਦੇ ਵਿੱਚ ਜੋ ਸਤਨਾਮ ਸਿੰਘ ਦੇ ਨਾਲ ਹੋਇਆ, ਉਹ ਸੁਣ ਕੇ ਮੇਰੇ ਖਿਆਲ ਨਾਲ ਹਰ ਪੰਜਾਬੀ ਨੂੰ ਗੁੱਸਾ ਆਉਂਦਾ ਹੋਣਾ ਐਸ ਵੇਲੇ, ਤੇ ਮੈਨੂੰ ਵੀ ਆਇਆ ਗੁੱਸਾ। ਹੁਣੇ ਹੁਣੇ ਮੈਨੂੰ ਪਤਾ ਚੱਲਿਆ ਕਿ ਇਟਲੀ ਦੇ ਵਿੱਚ ਆਪਣੇ ਇੱਕ ਪੰਜਾਬੀ ਭਰਾ ਦੀ ਮੌਤ ਹੋ ਜਾਂਦੀ ਆ। ਕੰਮ ਤੇ ਐਸ ਵੀਰ ਦੀ ਬਾਂਹ ਆ ਜਾਂਦੀ ਆ, ਜਿਹੜੀ ਮਸ਼ੀਨ ਦੇ ਨਾਲ ਆਪਾਂ ਪੈਲਟ ਰੈਪ ਕਰੀਦਾ, ਪਲਾਸਟਿਕ ਵਾਲੀ ਮਸ਼ੀਨ। ਐਸ ਵੀਰ ਨੂੰ ਹਸਪਤਾਲ ਲੈ ਕੇ ਜਾਣ ਦੀ ਬਜਾਏ ਇਹਨਾਂ ਦਾ ਜਿਹੜਾ ਮਾਲਕ ਹੈ, ਉਹਦੀ ਘਰਵਾਲੀ ਦੇ ਨਾਲ, ਹਨਾ, ਉਹਦੀ ਘਰਵਾਲੀ ਮਿੰਨਤਾਂ ਕਰਦੀ ਤੇ ਕਿ ਇਹਨੂੰ ਹਸਪਤਾਲ ਲੈ ਜਾ, ਪਰ ਇਹਦਾ ਜਿਹੜਾ ਮਾਲਕ ਹੈ, ਹਨਾ, ਇਹਨੂੰ ਘਰੇ ਉੱਥੇ ਲਾਹ ਆਉਂਦਾ, ਸੜਕ ਤੇ ਉੱਤੇ ਸੁੱਟ ਕੇ ਆ ਜਾਂਦਾ ਤੇ ਮੌਤ ਹੋ ਜਾਂਦੀ ਹੈ ਉੱਥੇ। ਹੈਲੀਕਾਪਟਰ ਵੀ ਆਉਂਦਾ, ਜਦੋਂ ਤੱਕ ਇਹ ਹਸਪਤਾਲ ਪਹੁੰਚਦਾ, ਉਦੋਂ ਤੱਕ ਇਸ ਵੀਰ ਦੀ ਮੌਤ ਹੋ ਜਾਂਦੀ ਹੈ। ਤੁਸੀਂ ਸੋਚ ਕੇ ਦੇਖੋ ਕਿ ਵਿਚਾਰਾ, ਹਨਾ, ਕਿੱਦਾਂ ਤੜਫ ਕੇ ਮਰਿਆ ਹੋਣਾ ਹੈ। ਇਹ ਕੋਈ ਪਹਿਲਾ ਕੇਸ ਨਹੀਂ ਹੈ, ਪਹਿਲਾਂ ਵੀ ਇਦਾਂ ਦੇ ਬਹੁਤ ਕੇਸ ਹੁੰਦੇ ਹੋਣੇ, ਪਰ ਉਹ ਸਾਹਮਣੇ ਨਹੀਂ ਆਉਂਦੇ। ਇਟਲੀ ਦੇ ਵਿੱਚ ਇਹ ਮੰਨਿਆ ਗਿਆ ਹੈ ਕਿ ਉੱਥੇ, ਹਨਾ, ਗੁਲਾਮੀ ਚੱਲਣ ਦੀ ਹੈ ਲੋਕਾਂ ਦੀ। ਜਿਹੜੇ ਪੰਜਾਬੀ ਉੱਥੇ ਕੰਮ ਕਰਦੇ ਪਏ ਨੇ, ਹਨਾ, ਇੱਕ ਹਿਸਾਬ ਦੇ ਉਹ ਗੁਲਾਮ ਨੇ ਇਟਲੀ ਦੇ ਜਿਹੜੇ ਲੋਕਾਂ ਦੇ। ਜਿਸ ਹਾਲਾਤਾਂ ਦੇ ਵਿੱਚ ਉੱਥੇ ਕੰਮ ਕਰਦੇ, ਉਹ ਨਰਕ ਤੋਂ ਘੱਟ ਨਹੀਂ ਆ। ਮੇਰੇ ਖਿਆਲ ਨਾਲ ਆਹ ਜਿਹੜੇ ਵੀਰ ਕੰਮ ਕਰਦਾ ਪਿਆ ਸੀ, 5 ਯੂਰੋ ਦਿੰਦੇ ਸੀ ਇਹਨੂੰ ਘੰਟੇ ਦੇ। ਰੋਮ ਤੋਂ ਤਕਰੀਬਨ 50 ਕਿਲੋਮੀਟਰ ਦੂਰ ਇੱਕ ਇਲਾਕਾ ਪੈਂਦਾ ਲਟੀਨਾ, ਉੱਥੇ ਇਸ ਵੀਰ ਦੀ ਮੌਤ ਹੁੰਦੀ ਆ। ਤੇ ਹੁਣ ਸ਼ਨੀਵਾਰ ਧਰਨਾ ਰੱਖਣਾ ਹੈ, ਹਨਾ, ਇਸ ਵੀਰ ਨੂੰ ਇਨਸਾਫ ਮਿਲੇ। ਤੇ ਜਿੰਨੇ ਵੀ ਪੰਜਾਬੀ ਉੱਥੇ ਲਾਗੇ ਬੰਨੇ ਰਹਿੰਦੇ ਨੇ, ਕਿਰਪਾ